Electro homeopathy ਦੇ ਜਨਮਦਾਤਾ ਡਾਕਟਰ ਕਾਊਂਟ ਸੀਜ਼ਰ ਮੈਟੀ ਦਾ ਦੋ ਸੌ ਸੋਲ੍ਹਵਾਂ ਜਨਮ ਦਿਨ ਇਲੈਕਟ੍ਰੋ ਹੋਮਿਓਪੈਥਿਕ ਮੈਡੀਕਲ ਐਸੋਸੀਏਸ਼ਨ ਵੱਲੋਂ ਉਹਨਾਂ ਦੇ ਪ੍ਰਧਾਨ ਡਾਕਟਰ ਪਰਮਿੰਦਰ ਸਿੰਘ ਵਾਲੀਆ ਅਤੇ ਚੇਅਰਮੈਨ ਡਾਕਟਰ ਮਨਮੋਹਨ ਸਿੰਘ ਭਾਗੋਵਾਲੀਆ ਦੀ ਦੇਖਰੇਖ ਦੇ ਵਿੱਚ ਮੈਂ ਹਿਮਾਚਲ ਦੀਆਂ ਬਹੁਤ ਹੀ ਖੂਬਸੂਰਤ ਵਾਦੀਆਂ ਵਿੱਚ ਮਨਾਇਆ ਗਿਆ, ਕਿਉਂਕਿ ਡਾਕਟਰ ਕਾਊਂਟ ਸੀਜ਼ਰ ਮੈਟੀ ਨੇ ਜਿੱਥੇ ਇਹ ਪੈਥੀ ਦਾ ਆਗਾਜ਼ ਕੀਤਾ ਸੀ, ਜਿੱਥੇ ਡਿਸਕਵਰੀ ਕੀਤੀ ਸੀ, ਉਹ ਵੀ ਬਹੁਤ ਖੂਬਸੂਰਤ ਪਹਾੜੀਆਂ ਦੇ ਵਿੱਚ ਇਟਲੀ ਦੇ ਵਿੱਚ ਹੈ। ਸੋ ਅੱਜ ਇੱਥੇ ਸੰਬੋਧਨ ਕਰਦਿਆਂ ਡਾਕਟਰ ਭਾਗੋਵਾਲੀਆ ਤੇ ਡਾਕਟਰ ਵਾਲੀਆ ਨੇ ਕਿਹਾ ਕਿ ਇਹ ਪੈਥੀ ਬੜੀ ਕਾਮਯਾਬ ਹੈ ਔਰ ਇਹ ਬੜੀ ਸਟਰੋਂਗ ਹੈ ਤੇ ਬੜਾ ਕੁਇਕ ਐਕਸ਼ਨ ਰੱਖਦੀ ਹੈ। ਪੁਰਾਣੀਆਂ ਬਿਮਾਰੀਆਂ 'ਚ ਵਿਸ਼ੇਸ਼ ਤੌਰ ਤੇ ਇਹਦਾ ਬਹੁਤ ਵੱਡਾ ਯੋਗਦਾਨ ਆ। ਲੋਕਾਂ ਨੂੰ ਪ੍ਰੇਰਿਤ ਕੀਤਾ ਗਿਆ ਕਿ ਇਹਦੇ ਵਿੱਚ ਇਲਾਜ ਕਰਾ ਕੇ ਦੇਖੋ, ਜਿਹੜੇ ਅੜੇ ਰੋਗ ਨੇ, ਜਿਹੜੇ ਕਿਤੇੋਂ ਠੀਕ ਨਹੀਂ ਹੁੰਦੇ, ਉਹ ਜ਼ਰੂਰ ਆਓ। ਕੈਂਸਰ ਵਰਗੀਆਂ ਬਿਮਾਰੀਆਂ ਦਾ ਵੀ ਇਲਾਜ ਇਹਦੇ 'ਚ ਸੰਭਵ ਹੈ। ਸਭ ਤੋਂ ਪਹਿਲਾਂ ਸਾਰੇ ਹੀ ਆਏ ਹੋਏ ਮੈਂਬਰਾਂ ਨੇ ਸਰਦਾ ਸੁਮਨ ਜਿਹੜੇ ਨੇ ਉਹ ਭੇਂਟ ਕੀਤੇ ਨੇ ਔਰ ਫੂਲ ਮਾਲਾਵਾਂ ਭੇਂਟ ਕੀਤੀਆਂ ਤਸਵੀਰ ਦੇ ਉੱਤੇ। ਇਹਨਾਂ ਦੇ ਵਿੱਚ ਵਿਸ਼ੇਸ਼ ਤੌਰ ਤੇ ਪ- ਪਹੁੰਚੇ ਨੇ ਜਗਦੇਵ ਸਿੰਘ ਧੀਮਾਨ, ਅ, ਡਾਕਟਰ ਲਲਚੰਦ ਪਠਾਨਕੋਟ, ਡਾਕਟਰ ਮਨਜੀਤ ਬੈਂਸ ਸੰਗਰੂਰ, ਡਾਕਟਰ ਜਸਕਮਲ ਚੀਮਾ ਮਲੇਰਕੋਟਲਾ, doctor Harjinder Samalsar, doctor Kamal Sardulgarh, doctor Davinder Thakur Pathankot, doctor Surinder Narot Jaimal Singh, doctor J P Nagla, doctor Aman Bhalla, doctor Amit Arora, doctor Arshad, doctor Sukhwinder Singh Hoshiarpur ਅਤੇ ਹੋਰ ਇਸ ਤੋਂ ਇਲਾਵਾ ਬਹੁਤ ਵੱਡੀ ਗਿਣਤੀ ਵਿੱਚ ਡਾਕਟਰ ਪਹੁੰਚੇ। ਉਹਨਾਂ ਨੇ ਇਹਦੇ ਉੱਤੇ ਚਾਨਣਾ ਪਾਇਆ। ਆਓ ਵੇਖਦੇ ਹਾਂ ਅ, GATKA Guru ਟੀਵੀ ਦੀ ਇਹ ਰਿਪੋਰਟ।
electropathy ਦੇ ਜਨਮਦਾਤਾ ਡਾਕਟਰ ਕਾਊਂਟ ਸੀਜ਼ਰ ਮੈਟੀ ਦੇ ਦੋ ਸੌ ਸੋਲ੍ਹਵੇਂ ਜਨਮ ਦਿਹਾੜੇ ਤੇ ਸਮੂਹ ਇਲੈਕਟ੍ਰੋ ਹੋਮਿਓਪੈਥਿਕ ਡਾਕਟਰ ਸਾਹਿਬਾਨ ਨੂੰ ਬਹੁਤ ਬਹੁਤ ਮੁਬਾਰਕਾਂ। ਬਤੌਰ President Electropathic Medical Association Punjab ਮੈਂ ਆਪ ਸਭ ਨੂੰ ਜੀ ਆਇਆਂ ਆਖਦਾ।
ਅੱਜ ਇਲੈਕਟ੍ਰੋ homeopathy ਦੇ ਜਨਮਦਾਤਾ ਡਾਕਟਰ ਕਾਊਂਟ ਸੀਜ਼ਰ ਮੈਟੀ ਸਾਹਿਬ ਜੀ ਦੇ ਦੋ ਸੌ ਸੋਲ੍ਹਵੇਂ ਜਨਮ ਦਿਹਾੜੇ ਤੇ ਪਹੁੰਚੇ ਸ- ਸਾਰੇ ਇਲੈਕਟ੍ਰੋਪੈਥ ਡਾਕਟਰ ਸਾਹਿਬਾਨ, ਅੱਜ ਇੱਥੇ ਪਹੁੰਚਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਤੇ ਜੀ ਆਇਆਂ ਨੂੰ। ਅਸਲ 'ਚ ਸੁਝਾਅ ਹਰ ਸਾਲ ਅਸੀਂ ਲੈਂਦੇ ਵੀ ਹਾਂ ਤੇ ਦਿੰਦੇ ਵੀ ਹਾਂ, ਪਰ ਸਾਡੇ ਕੋਲ ਕਿਸੇ ਕਿਸਮ ਦਾ ਕੋਈ ਇਹ ਰਿਕਾਰਡ ਨਹੀਂ ਕਿ ਸਾਡੀ ਡਿਵੈਲਪਮੈਂਟ ਕੋਈ ਹੋਈ ਹੋਏ, ਕੋਈ ਪ੍ਰਮੋਸ਼ਨ ਹੋਈ ਹੋਏ। ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਜਦੋਂ ਦੇ ਅਸੀਂ ਤੁਰੇ ਉਦੋਂ ਤੋਂ ਡਿਮੋਸ਼ਨ ਹੋਈ ਆ, ਪ੍ਰਮੋਸ਼ਨ ਨਹੀਂ ਹੋਈ। ਤੇ ਮੈਂ ਜਿਹੜਾ ਅੰਦਾਜ਼ਾ ਲਾਇਆ ਉਹ ਇਹ ਆ ਕਿ ਜਿਸ ਹਿਸਾਬ ਦੇ ਨਾਲ ਅਸੀਂ ਚੱਲ ਰਹੇ ਹਾਂ, ਸਾਡੀ ਪੀੜ੍ਹੀ ਤੋਂ ਬਾਅਦ ਕਿਸੇ ਨੇ ਨਾਂ ਨਹੀਂ ਲੈਣਾ electropathy ਦਾ। ਦੋ ਗੱਲਾਂ ਨੇ, ਇੱਕ ਤੇ ਵੇਖਿਆ ਕਿ ਜਿੰਨੇ ਵੀ ਇਲੈਕਟ੍ਰੋਪੈਥ ਨੇ, ਭਾਵੇਂ ਉਹ ਸਾਡੇ ਨਾਲ ਨੇ, ਭਾਵੇਂ ਕਿਸੇ ਹੋਰ ਦੇ ਨਾਲ ਨੇ, ਇਲਾਜ ਤੇ ਕੈਂਸਰ ਦਾ ਕਰ ਦਿੰਦੇ ਨੇ, ਕਿਸੇ ਕਿਸਮ ਦਾ ਵੀ ਹੋਵੇ, ਇਸ ਤੋਂ ਘੱਟ ਕੋਈ ਗੱਲ ਨਹੀਂ ਕਰਦਾ। ਵੱਡੇ ਵੱਡੇ ਰੋਗਾਂ ਦਾ ਨਾਂ ਲੈਂਦੇ ਨੇ, ਜਿੱਦਾਂ ਮਲਟੀ ਨੈਸ਼ਨਲ ਕੰਪਨੀਆਂ ਜਿਹੜੀਆਂ ਨੇ ਉਹ ਬਣਾਉਂਦੀਆਂ ਨੇ ਨਾ ਪ੍ਰੋਡਕਟ, ਫੂਡ ਸਪਲੀਮੈਂਟ, ਤੇ ਉਹ ਕਹਿੰਦੇ ਹੀ ਹੈ ਵੀ ਅਸੀਂ ਸੀਪੀ ਠੀਕ ਕਰ ਦਿੰਦੇ ਹਾਂ, ਅਸੀਂ ਕੈਂਸਰ ਠੀਕ ਕਰ ਦਿੰਦੇ ਹਾਂ, ਸ਼ੂਗਰ ਠੀਕ ਕਰ ਦਿੰਦੇ ਹਾਂ, ਅਸੀਂ ਗੈਂਗਰੀਨ ਠੀਕ ਕਰ ਦਿੰਦੇ ਹਾਂ, ਇਹੋ ਜਿਹੀਆਂ ਗੱਲਾਂ ਕਰਦੇ, ਉਹੋ ਹੀ ਅਸੀਂ ਕਰਨੇ। ਲੇਕਿਨ ਮੈਂ ਕਹਿੰਦਾ ਕਰ ਵੀ ਦਿੰਦੇ ਆ। electropathy ਇੰਨੀ ਵਿਸ਼ਾਲ ਆ ਵੀ ਇਹਦੇ 'ਚ ਹੋ ਵੀ ਸਕਦੇ ਆ, ਪਰ ਜਿਹੜੇ ਕੋਈ ਕਰਨ ਦੇ ਸਮਰੱਥ ਨੇ, ਉਹਨਾਂ ਲੋਕਾਂ ਨੇ ਕਦੇ ਦੱਸਿਆ ਨਹੀਂ ਵੀ ਅਸੀਂ electropathy 'ਚ ਕੀ ਵਰਤ ਰਹੇ ਹਾਂ। ਤੇ ਮੈਂ ਇਹ ਸਮਝਦਾ ਵੀ ਇਹਨੂੰ electropathy ਦੀ ਸੇਵਾ ਨਾ ਕਿਹਾ ਜਾਵੇ, ਇਹ ਬਲੈਕਮੇਲਿੰਗ ਕਿਹਾ ਜਾਵੇ। electropathy ਦੀ ਸੇਵਾ ਤਾਂ ਵਾ, ਜਦੋਂ ਅਸੀਂ ਸ਼ੁਰੂ ਕੀਤਾ ਸੀ, ਸਾਨੂੰ ਭਾਵੇਂ ਥੋੜ੍ਹਾ ਆਉਂਦਾ ਸੀ, ਬਹੁਤਾ ਆਉਂਦਾ ਸੀ, ਅਸੀਂ ਸਾਰਾ ਕੁਝ ਛੁਪਾ ਕੇ ਵੰਡਦੇ ਰਹੇ। ਔਰ ਇਹਨਾਂ ਮੀਟਿੰਗਾਂ ਦੇ ਵਿੱਚ ਅਸੀਂ ਮੈਡੀਕਲ ਕੈਂਪ ਲਾਉਂਦੇ ਰਹੇ। ਕਿੰਨੇ ਲਾਏ ਅਸੀਂ electropathy ਦੇ ਮੈਡੀਕਲ ਕੈਂਪ? ਇੱਥੇ ਸੀਐਮਓ ਤੱਕ ਸਾਡਾ ਉਦਘਾਟਨ ਕਰਕੇ ਗਏ। ਤੋ ਮੇਰਾ ਕਹਿਣ ਦਾ ਭਾਵ ਹੈ ਵੀ ਉਹ ਜਿਹੜੇ ਦਿਨ ਸੀ ਵੀ ਅਸੀਂ ਬੜੇ ਬੜੇ ਲੋਕਾਂ ਨੂੰ ਸੱਦ ਕੇ ਉਹਨਾਂ ਦੇ ਕੰਨਾਂ 'ਚ ਗੱਲ ਪਾਈ ਕਿ ਸਾਡੀ ਪੈਥੀ ਆ, ਇਹਨੂੰ ਅਗਾਂਹ ਲੈ ਕੇ ਚੱਲੀਏ, ਇਹਦਾ ਬੜਾ ਫਾਇਦਾ ਹੈ। ਉਹ ਬਾਅਦ 'ਚ ਗੱਲ ਰੁਲ ਗਈ। ਅੱਜ ਵੀ ਜੇ ਅਸੀਂ ਸਟਰੈਂਗਥ ਦੇ ਵਿੱਚ ਹੋਈਏ, ਉਹ ਦੋ ਚਾਰ ਸੌ ਡਾਕਟਰ ਇਕੱਠਾ ਕਰਨ ਦੀ ਸਮਰੱਥਾ 'ਚ ਹੋਈਏ ਜਾਂ ਇਕੱਠੇ ਹੋਣ, ਅੱਵਲ ਤੱਕ ਆਉਣ ਨੂੰ ਤਿਆਰ ਕੋਈ ਨਹੀਂ, ਕਿਉਂਕਿ ਉਹਦਾ ਇੱਕ ਕਾਰਨ ਆ। electropathy ਅਸੀਂ ਰੱਖ ਲਿਆ ਸਾਈਡ ਬਿਜ਼ਨਸ ਬਹੁਤੇ ਡਾਕਟਰਾਂ ਨੇ, ਤੇ ਐਲੋਪੈਥੀ ਆਯੁਰਵੇਦ ਅਸੀਂ ਵਰਤ ਕੇ ਆਪਣਾ ਪ੍ਰੈਕਟਿਸ ਚਲਾਈ ਜਾ ਰਹੇ ਹਾਂ। ਜਿੰਨੇ ਕੁ ਇਲੈਕਟ੍ਰੋਪੈਥ ਨਰੋਲ ਨੇ, ਉਹ ਅੱਜ ਇੱਥੇ ਮੌਜੂਦ ਨੇ, ਜਿਨ੍ਹਾਂ ਨੂੰ ਆਉਂਦੀ ਹੈ, ਜਿਨ੍ਹਾਂ ਨੂੰ ਪਤਾ ਹੈ, ਜਿਹੜੇ electropathy ਦੇ ਸਿਧਾਂਤ ਨੂੰ, ਪ੍ਰਿੰਸੀਪਲ ਨੂੰ ਜਾਣਦੇ ਨੇ, ਉਹ ਲੋਕ ਆਉਂਦੇ ਨੇ। ਪਰ ਇੱਕ ਮੈਂ ਤੁਹਾਨੂੰ ਗੱਲ ਦੱਸਾਂ, ਜਿੱਤ ਨਹੀਂ ਇੱਦਾਂ ਹੋਣੀ, ਜਿੱਤ ਹੋਣੀ ਸਿਰਾਂ ਦੇ ਸਿਰ ਤੇ। ਇਸੇ ਤਰ੍ਹਾਂ ਸਾਡੇ ਨਾਲ ਆ ਕਿ ਸਾਡੇ ਕੋਲ ਨੌਲੇਜ ਹੈਗੀ ਹੈ, ਗਿਆਨ ਹੈਗਾ, ਤਜਰਬਾ ਹੈਗਾ, ਸਾਡੇ ਕੋਲ ਪ੍ਰਾਪਰਟੀ ਹੈਗੀ ਆ electropathy ਦੀ, ਲੇਕਿਨ ਅਸੀਂ ਸਿਰ ਨਹੀਂ ਇਕੱਠੇ ਕਰ ਸਕੇ। ਤੇ ਜੇ ਸਾਲ 'ਚ ਅਸੀਂ ਇੱਕ ਦਿਨ ਕੱਢਦੇ ਆ ਨਾ, ਤੇ ਉਹ ਵੀ ਕਈ ਕਈ ਟੈਲੀਫੋਨ, ਮੈਂ ਵੇਖਿਆ ਡਾਕਟਰ ਲਲਿਤ ਚੰਦਰ ਜੀ ਨੂੰ ਵੀ ਉਹ ਕਈ ਕਈ ਟੈਲੀਫੋਨ ਕਰਕੇ ਤੇ ਫਿਰ ਸਾਥੀਆਂ ਨੂੰ ਕਹਿੰਦੇ ਵੀ ਆਓ, ਵੀ ਜਿਵੇਂ ਕਿਸੇ ਤੇ ਅਹਿਸਾਨ ਕਰਨਾ। ਦੂਸਰੀ ਗੱਲ ਕਿ ਅਸੀਂ ਸਾਲ 'ਚ ਇੱਕ ਮੀਟਿੰਗ ਕਰਦੇ ਹਾਂ, ਇੱਕੋ ਮੀਟਿੰਗ, ਤੇ ਮੀਟਿੰਗ ਕਰਕੇ ਤੇ ਪਕੌੜੇ ਸ਼ਕੌੜੇ ਖਾ ਕੇ ਚੱਲ ਜਾਂਦੇ ਹਾਂ। ਮੈਨੂੰ ਦੱਸੋ, ਇਹਨਾਂ ਮੀਟਿੰਗਾਂ 'ਚ ਹੁਣ ਤੱਕ ਕੱਢਿਆ ਕੀ ਹੈ? ਪੜ੍ਹੀ ਲਿਖੀ ਇਲਾਈਟ ਕਲਾਸ ਤੁਸੀਂ ਬੈਠੇ ਹੋ, ਲੋਕਾਂ ਦੇ ਵਿੱਚ ਅਸੀਂ ਵਿਚਰਨੇ ਆ, ਸਾਨੂੰ ਲੋਕ ਚੰਗੇ ਭਲੇ ਸਮਝਦੇ ਨੇ। ਸਾਨੂੰ ਚਾਹੀਦਾ ਇੱਥੇ ਆਣ ਕੇ ਕੋਈ ਗੱਲ ਸਾਰਥਕ ਸਿੱਟਾ ਕੱਢ ਕੇ ਲੋਕਾਂ ਦੇ ਸਾਹਮਣੇ ਲੈ ਕੇ ਜਾਈਏ, electropathy ਦੇ ਸਾਹਮਣੇ ਲੈ ਕੇ ਜਾਈਏ, ਇਲੈਕਟ੍ਰੋਪੈਥ ਦੇ ਸਾਹਮਣੇ ਲੈ ਕੇ ਜਾਈਏ, ਪਬਲਿਕ ਦੇ ਵਿੱਚ ਲੈ ਕੇ ਜਾਈਏ। ਇੱਕ ਹੋਰ ਆ ਕਿ ਬਹੁਤ ਸਾਰੀਆਂ ਯੂਨੀਅਨਾਂ ਤੇ ਬਹੁਤ ਸਾਰੀਆਂ ਐਸੋਸੀਏਸ਼ਨਾਂ ਦੇ ਵਿੱਚ ਵੰਡੇ ਗਏ ਸੀ।
ਮੈਂ ਕਹਿੰਦਾ ਵੀ ਆਪਾਂ ਇਦਾਂ ਕਰੀਏ, ਟੀਚਾ ਸਾਰਾ ਸਾਡਾ ਸਾਰਿਆਂ ਦੇ ਇੱਕ ਆ, ਜਿਹੜੇ ਸਾਡੇ ਨਾਲ ਹਮ ਖਿਆਲ ਲੋਕ ਨੇ, ਹੁਣ ਤਾਂ ਸਾਡੇ ਨਾਲ ਖਿਆਲ ਰਲਦੇ ਨੇ, ਚੰਗਾ ਚੱਲ ਸਕਦੇ ਨੇ, ਆਪਣਾ ਸਾਰਾ ਕੁਝ ਛੱਡ ਦਿਓ, ਤਿਆਗ ਦਿਓ, ਉਹਨੂੰ ਕਹੋ ਤੁਸੀਂ ਲੈ ਲਓ ਪ੍ਰਧਾਨਗੀ, ਗਾਂਹ ਤੇ ਤੁਰੋ, ਕੋਈ ਪਰਫਾਰਮੈਂਸ ਤੇ ਦਿਓ, ਕਿਤੇ ਚਾਰ ਬੰਦੇ ਇਕੱਠੇ ਤੇ ਹੋ ਜਾਣ। ਇਹ ਆ। ਤੇ ਜੇ ਅਸੀਂ ਐਦਾਂ ਹੀ ਕੀਤਾ ਤੇ ਸਾਡੇ ਤੋਂ ਬਾਅਦ ਕਿਸੇ ਨੇ ਨਾਂ ਨਹੀਂ ਜੇ ਲੈਣਾ, ਨਾ ਕੋਈ ਗਾਂਹ ਪਨੀਰੀ ਆਏ ਰਹੀ ਆ, ਕੋਈ ਇੱਕਾ ਦੁੱਕਾ ਕਿਤੇ ਨਾ ਕਿਤੇ ਪਤਾ ਲੱਗਦਾ ਕੋਈ ਕਿਸੇ ਨੇ ਖੋਲ੍ਹ ਲਿਆ ਕਾਲਜ ਤੇ ਕਿੱਦਾਂ ਕਿਤੇ ਘਰ ਘਰ ਖੁੱਲ੍ਹ ਗਏ ਸੀ ਤੇ ਕਾਫੀ ਸਾਰੀ ਸਟਰੈਂਥ ਆ। ਅੱਜ ਵੀ ਕੁਛ ਨਾ ਕੁਛ ਜੇ ਪ੍ਰਾਪਤੀ ਕਰਕੇ ਦੱਸੀਏ ਨਾ, ਕੁਛ ਨਾ ਕੁਛ ਅੱਜ ਵੀ, ਤੇ ਮੈਂ ਇਹ ਸਮਝਦਾ ਵੀ ਅੱਜ ਵੀ ਜਿਹੜੇ ਮੁੰਡੇ ਆਰ ਐਮ ਪੀ ਬੈਠੇ ਆ ਨਾ ਇਲੈਕਟ੍ਰੋਪੈਥ, ਉਹ ਆ ਸਕਦੇ ਨੇ। ਹੁਣ ਹੈਗਾ ਕੀ ਆ, electropathy ਦਾ ਸਾਧਨਾ, ਇਹ ਇੰਟੈਲੀਜੈਂਟ ਬੰਦੇ ਦਾ ਕੰਮ ਆ, ਆਮ ਬੰਦਾ ਨਹੀਂ ਇਹ electropathy ਦੀ ਪ੍ਰੈਕਟਿਸ ਕਰ ਸਕਦਾ, ਆਮ ਬੰਦੇ ਦੇ ਵੱਸ ਨਹੀਂ ਹੈ, ਕਿਉਂਕਿ ਹਰ ਪੇਸ਼ੈਂਟ ਵਾਸਤੇ ਦਵਾਈ ਵੱਖਰੀ ਬਣਨੀ ਹੈ, ਉੱਤੇ ਮਿਹਨਤ ਕਰਨੀ ਪੈਣੀ ਹੈ। ਤੇ ਜਿਹੜੇ ਬੈਠੇ ਪਿੰਡਾਂ ਸ਼ਹਿਰਾਂ ਦੇ ਵਿੱਚ ਜਾਂ ਜਿਨ੍ਹਾਂ ਨੇ ਇਹਦੇ 'ਚ ਸਟੱਡੀ ਘੱਟ ਆ ਉਹਨਾਂ ਦੀ, ਉਹ ਕਹਿੰਦੇ ਪੇਟੈਂਟ ਦੇ ਦਿਓ, ਜੇ ਹੈਗੀ ਚੱਲ ਜਾਂਦੀ ਹੈ। ਸਾਡੇ ਕੋਲ ਪੇਟੈਂਟ ਵੀ ਹੈਗੀਆਂ ਨੇ, ਸਾਡੇ ਕਈ ਸਾਥੀ ਬੜੀਆਂ ਵਧੀਆ ਬਣਾਉਂਦੇ ਨੇ, ਉਹ ਪੇਟੈਂਟ ਵੀ ਦਿੱਤੀ ਜਾ ਸਕਦੀ ਆ, ਨਾਲ ਦੀ ਨਾਲ ਇਹਦੀ ਜੜ੍ਹ ਤੇ ਲਾਓ। ਵੇਖੋ ਮੈਨੂੰ ਜਨੂਨ ਸੀ, ਮੈਂ ਇਟਲੀ ਗਿਆ, ਹਾਲਾਂਕਿ ਮੈਂ ਆਪਣੇ ਪਾਕਟ ਦੇ ਵਿੱਚੋਂ ਖਰਚਾ ਕਰਨਾ ਸੀ, ਮੈਂ ਡਾਕਟਰ ਮੈਟੀ ਸਾਹਿਬ ਦੇ ਕਿਲੇ 'ਚ ਗਿਆ, ਪੈਸੇ ਖਰਚ ਕੇ ਗਿਆ, ਮੈਂ ਇਟਲੀ ਗਿਆ, ਮੈਂ ਕਿਤਾਬਾਂ ਲਿਆਇਆ ਉੱਥੋਂ ਜਿੰਨੀਆਂ ਮਿਲ ਸਕੀਆਂ, ਬਹੁਤ ਮਹਿੰਗੀਆਂ ਦਿੰਦੇ ਉੱਥੇ, ਯੂਰੋ ਦੇ ਵਿੱਚ ਖਰੀਦਣੀਆਂ ਸੀ, ਪਰ ਮੈਂ ਖਰੀਦੀਆਂ, ਮੈਂ ਲਿਆ ਕੇ ਡਾਕਟਰ ਲਲਿਤ ਚੰਦਰ ਜੀ ਨੂੰ ਦਿੱਤੀਆਂ। ਮੈਂ ਕਿਹਾ ਤੁਹਾਡੇ ਕੋਲ ਟਾਈਮ ਹੈਗਾ, ਤੁਸੀਂ ਕਰ ਸਕਦੇ, ਮੈਂ ਫਿਰ ਤੂੰ ਬੰਦਾ, ਮੇਰਾ ਕੋਈ ਪਤਾ ਨਹੀਂ ਮੈਂ ਕਿਹੜੇ ਵੇਲੇ ਬਾਹਰ ਚੱਲ ਜਾਣਾ ਮੁੜ ਕੇ। ਉਹਦੇ ਚੋਂ ਬੜਾ ਕੁਝ ਕੱਢਿਆ ਸੀ, ਕਿਉਂ ਜੀ ਡਾਕਟਰ ਸਾਹਿਬ ਠੀਕ ਹੈ? ਉਹਦੇ ਚੋਂ ਅਸੀਂ ਬੜਾ ਕੁਝ ਲੱਭਾ, ਜਿਹੜੀਆਂ ਚੀਜ਼ਾਂ ਇੱਥੇ ਪਹਿਲੋਂ ਹੈ ਨਹੀਂ ਸੀ, ਜੋ ਉਹ ਹੈਰਾਨਗੀ ਹੋਈ ਹੈ ਪੜ੍ਹ ਕੇ, ਔਰ ਉਹਦੀ ਸਾਨੂੰ ਬੜੀ ਜ਼ਿਆਦਾ ਮਦਦ ਮਿਲੀ ਆ, ਉਹ ਸਾਨੂੰ ਲਿਟਰੇਚਰ ਜਿਹੜਾ ਬੜਾ ਹੈਲਪਫੁਲ ਹੋਇਆ। ਖੁਸ਼ੀ ਦੀ ਗੱਲ ਹੈ ਵੀ ਰਾਜਸਥਾਨ ਗੌਰਮੈਂਟ ਨੇ ਇਹਨੂੰ ਰੈਕੋਗਨੀਸ਼ਨ ਦਿੱਤੀ ਹੋਈ ਹੈ, ਉਹਨਾਂ ਨੇ ਤਿਆਰ ਕਰ ਬਜਟ ਦੇ ਵਿੱਚ ਬਿੱਲ ਆਪਣਾ ਫੰਡ ਵੀ ਰੱਖ ਲਿਆ electropathy ਦਾ ਵੱਖਰਾ। ਇਹ ਵੀ ਖੁਸ਼ੀ ਦੀ ਗੱਲ ਹੈ ਕਿ ਬਜਟ ਦੇ ਵਿੱਚ ਫੰਡ ਰੱਖ ਲੈਣਾ, ਇਹਦਾ ਮਤਲਬ ਹੈ ਵੀ ਪੱਕਾ ਹੋ ਗਿਆ ਕੰਮ, ਉੱਥੇ ਪੱਕਾ ਹੋ ਗਿਆ। ਸੋ ਇਸ ਲਈ ਜੇ ਉਹ ਕਰ ਸਕਦੇ ਆ ਤੇ ਸਾਡੇ ਲੀਡਰ ਤੇ ਬੜੇ ਬੜੇ ਵੱਡੇ ਨੇ ਆ, ਬਾਹਰੋਂ ਵੀ ਸੁਣੀ ਤੇ ਬੜਾ ਕੁਛ ਤੇ ਬੜੀਆਂ ਗੱਲਾਂ ਸੁਣੀ ਦੀਆਂ ਤੇ, ਲੇਕਿਨ ਗੱਲ ਇਹ ਗਾਂਹ ਕੋਈ ਪ੍ਰੋਗਰੈਸ ਨਹੀਂ ਹੈ। ਪ੍ਰੋਗਰੈਸ ਕਰੀਏ ਇਹਦੀ। ਤੇ ਜਿਹੜੇ ਸਾਡੇ ਕੋਲ ਸੈਂਟਰ ਲੈਵਲ ਦੇ ਬੈਠੇ ਨੇ ਕੁਝ ਲੋਕ, ਉਹਨਾਂ ਦੇ ਵੇਖੋ ਬਹੁਤ ਸਾਰੇ ਹਿੱਤ ਜੁੜੇ ਹੁੰਦੇ ਆ। ਉਹ ਇਹ ਨਾ ਸਮਝੋ ਕਿ ਉਹ electropathy ਲਈ ਬੜੇ ਸੰਜੀਦਾ ਨੇ ਤੇ ਉਹਨਾਂ ਨੇ ਛੇਤੀ ਨਾਲ ਕਰਕੇ ਤੇ ਰੈਕੋਗਨਾਈਜ਼ ਕਰਾ ਦੇਣੀ, ਨਹੀਂ। ਕਿਸੇ ਨੂੰ ਕਾਲਜ ਖੋਲ੍ਹਦੇ, ਕਿਸੇ ਨੂੰ ਯੂਨੀਵਰਸਿਟੀ ਬਣਾਉਣ ਦੀ, ਕਿਸੇ ਨੂੰ ਆਪਣੇ ਫੰਡ ਇਕੱਠੇ ਕਰਦੇ, ਬੜਾ ਕੁਝ ਉਹਨਾਂ ਦੇ ਹਿੱਤ ਵੱਖਰੇ ਨੇ ਉਹਨਾਂ ਦੇ, ਉਹ ਵੀ ਹਿੱਤ ਉਹਨਾਂ ਨੇ ਆਪਣੇ ਜਿਹੜੇ ਆ ਨਾ ਉਹ ਪ੍ਰੀਜ਼ਰਵ ਕਰਕੇ ਫੇਰ ਗਾਂਹ ਤੁਰਨਾ। ਸੋ ਇਸ ਲਈ ਆਪਾਂ ਆਪਣਾ ਕੋਈ ਨਾ ਕੋਈ ਏਜੰਡਾ ਤੇ ਜ਼ਰੂਰ ਰੱਖੀਏ ਨਾ।
ਆਪਣਾ ਏਜੰਡਾ ਤਾਂ ਜ਼ਰੂਰ ਰੱਖੀਏ ਨਾ ਅਸੀਂ। ਜੇ ਅਸੀਂ ਆਪਣਾ ਏਜੰਡਾ ਰੱਖਾਂਗੇ ਤੇ ਮੈਂ ਕਹਿੰਦਾ ਵੀ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਸਾਨੂੰ ਜਿਹੜਾ ਇਸ ਚੀਜ਼ ਦਾ ਮੁੱਲ ਮਿਲ ਜਾਏਗਾ। ਸੋ ਇਹ ਕੁਛ ਮੇਰੇ ਸੁਝਾਅ ਨੇ ਕਿ ਜੇ ਤੇ ਆਪਾਂ ਚਾਹ ਪਕੌੜੇ ਹੀ ਖਾਣੇ ਆ ਤੇ ਫਿਰ ਫਾਇਦਾ ਕੋਈ ਨਹੀਂ ਇਕੱਠੇ ਹੋਣ ਦਾ, ਫਿਰ ਕੋਈ ਫਾਇਦਾ ਨਹੀਂ। ਇਲੈਕਟ੍ਰੋਪੈਥ ਜੇ ਪੜ੍ਹੇ ਲਿਖੇ ਡਾਕਟਰ ਜੇ ਪੜ੍ਹੇ ਲਿਖੇ ਖਵਾਉਂਦੇ ਜੇ, ਆਪੋ ਆਪਣਾ ਪਰਚਾ ਲਿਖ ਕੇ ਲਿਆਇਆ ਕਰੋ। ਔਰ ਦੂਸਰੀ ਗੱਲ, ਜਿੰਨੇ ਤੁਹਾਡੇ ਕੋਲ ਤਜਰਬੇ ਆ, ਆ ਮੇਰੇ ਕੋਲ ਆ ਨਾ, ਮੇਰਾ ਗਾਂਹ ਨਿਆਣਾ ਕੋਈ ਤੁਰਿਆ ਨਹੀਂ ਤੇ ਮੈਂ ਹੁਣ ਤਰਲੇ ਮਾਰਨ ਡਿਆ ਵੀ ਸਾਡਾ ਜੱਦੀ ਪੁਸ਼ਤੀ ਆਯੁਰਵੇਦ ਦਾ ਕੰਮ ਹੈ, ਤੇ ਮੈਂ ਉਸ ਬੰਦੇ ਨੂੰ ਦਵਾਂ ਜਿਹੜਾ ਗਾਂਹ ਕੋਈ ਨਵਾਂ ਮੁੰਡਾ ਆਇਆ ਤੇ ਉਹਨੇ ਕੰਮ ਕਰ ਲੈਣਾ। ਹੁਣ ਮੈਂ ਆਪਣੀ ਉਮਰ ਦੇ ਨੂੰ ਦੇ ਦਾਂਗਾ, ਉਹ ਤੇ ਮੇਰੇ ਵਰਗੇ ਹੀ ਨੇ, ਪਤਾ ਨਹੀਂ ਉਹ ਅੱਜ ਹੈ ਕਿ ਕੱਲ੍ਹ ਹੈ। ਸੋ ਇਸ ਲਈ ਕਈ ਚੀਜ਼ਾਂ ਐਸੀਆਂ ਹੈਗੀਆਂ ਨੇ ਜਿਹੜੀਆਂ ਸਾਨੂੰ ਅਗਾਂਹ ਤੋਰਨੀਆਂ ਚਾਹੀਦੀਆਂ। ਜੇ ਤੁਹਾਡੇ ਕੋਲ ਕੋਈ ਹੈਗਾ ਨੁਸਖਾ, ਤੁਸੀਂ ਉਹਨੂੰ ਬਕਾਇਦਾ ਤੌਰ ਤੇ ਪੇਪਰ ਲਿਖ ਕੇ ਲਿਆਓ, ਇੱਥੇ ਆਣ ਕੇ ਤੁਸੀਂ ਦੱਸੋ। ਅਸੀਂ ਜਿਵੇਂ ਵੰਡਦੇ ਰਹੇ ਪਹਿਲੋਂ ਕਿ ਆਹ ਆਹ ਚੀਜ਼ ਅਸੀਂ ਲੱਭੀ ਆ, ਤੁਸੀਂ ਇਹ ਕਰਕੇ ਵੇਖ ਲਓ, ਉਹਦਾ ਕਰਕੇ ਕਈ ਬੰਦੇ ਜਿਹੜੇ ਗਾਂਹ ਤੁਰ ਗਏ। ਸੋ ਇਸ ਲਈ ਮੇਰੀ ਬੇਨਤੀ ਆ ਕਿ ਜੇ ਨਹੀਂ ਵੀ ਤੇ ਜੇ ਤੁਹਾਡੇ ਕੋਲ ਤਜਰਬੇ ਆ, ਤੁਸੀਂ ਇਕੱਲੇ ਇਕੱਲੇ ਨਹੀਂ ਕਰਨਾ ਤੇ ਇੱਕ ਸਾਂਝੀ ਬੁੱਕਲੈਟ ਛਪਾ ਲਓ, ਸਾਰਿਆਂ ਦੇ ਨਾਂ ਲਿਖ ਦਿਓ। ਛਪਾਵਾਂਗੇ, ਕੋਈ ਕੋਈ ਰਿਸਰਚ ਕਰਕੇ ਦਵਾਂਗੇ ਸਮਾਜ ਨੂੰ, ਕੋਈ electropathy ਸਮਾਜ ਨੂੰ ਦਵਾਂਗੇ, ਕੁਛ ਦੂਸਰੇ ਸਮਾਜ ਨੂੰ ਦਵਾਂਗੇ, ਦਵਾਂਗੇ ਤੇ ਗੱਲ ਬਣੇਗੀ ਨਾ। ਕੋਈ ਆਪਣੀ ਇੱਕ ਕੰਬਾਈਨਡ ਉਹਨੂੰ ਕਰਕੇ ਇਕੱਠਿਆਂ ਤੇ ਉਹਨੂੰ ਕੰਪਾਈਲ ਕਰ ਲਓ, ਉਹ ਸਾਰੀ ਕਲੱਬ ਕਰਕੇ ਤੇ ਉਹਨੂੰ ਬਣਾ ਲਓ ਤੁਸੀਂ। ਇਸ ਲਈ ਦੋ ਤਿੰਨ ਸੁਝਾਅ ਜਿਹੜੇ ਮੈਂ ਦਿੱਤੇ, ਕਿਉਂਕਿ ਵਿੱਚੇ ਰਲ ਜਾਣੇ ਗੱਲਾਂ ਵੀ ਮੈਂ ਕਰ ਗਿਆ। ਪਹਿਲਾਂ ਤੇ ਮੇਰੀ ਬੇਨਤੀ ਹੈ ਵੀ ਜੇ ਕਿਸੇ ਕੋਲ ਕੁਛ ਹੈ ਤੇ ਉਹ ਜ਼ਰੂਰ ਉਹਦਾ ਪ੍ਰਿੰਟ ਛਾਪੇ, ਨੰਬਰ ਇੱਕ। ਨੰਬਰ ਦੋ ਆ ਕਿ ਸਾਲ ਦੇ ਵਿੱਚ ਘੱਟੋ ਘੱਟ ਚਾਰ ਜਿਹੜੀਆਂ ਮੀਟਿੰਗਾਂ ਕੀਤੀਆਂ ਜਾਣ ਵੱਖ-ਵੱਖ ਥਾਵਾਂ ਦੇ ਉੱਤੇ, ਉਹਦੇ ਵਿੱਚ ਵੀ ਆਪਣੇ ਆਈਡੀਆ ਸ਼ੇਅਰ ਕਰੋ, ਬਾਕੀ ਗੱਲਾਂ ਛੱਡ ਦਿਓ। ਤੀਸਰੀ ਗੱਲ, ਜੇ ਤੁਸੀਂ ਚਾਰ ਮੀਟਿੰਗਾਂ ਨਹੀਂ ਕਰਨੀਆਂ, ਦੋ ਹੀ ਕਰੋ, ਪਰ ਜਿੱਥੇ ਜਿੱਥੇ ਤੁਸੀਂ ਬੈਠੇ ਉੱਥੇ ਮਹੀਨੇ ਬਾਅਦ ਭਾਵੇਂ ਪੰਜ ਇਕੱਠੇ ਹੋ, ਭਾਵੇਂ ਚਾਰ ਹੋ, ਭਾਵੇਂ ਦੋ ਹੋ, ਉੱਥੇ ਜ਼ਰੂਰ ਹੋਵੋ, ਆਪਸ ਦੇ ਵਿੱਚ ਗੱਲਬਾਤ ਕਰੋ। ਇਹਦਾ ਤਰੀਕਾ ਹੀ ਇਹ ਹੈ ਵੀ ਸਾਡੀ ਜਿਹੜੀ ਜਾਣਕਾਰੀ ਉਹ ਗਾਂਹ ਜਾਏਗੀ। ਔਰ ਅਗਲੀ ਗੱਲ, ਦਵਾਈਆਂ ਸਾਡੇ ਸਾਥੀ ਬਣਾ ਰਹੇ ਨੇ, ਕਾਫੀ ਸਾਰੀਆਂ ਫਾਰਮੇਸੀਆਂ ਨੇ, ਇਹ ਵੀ ਆਪਣਾ ਐਨਾਲਿਸਿਸ ਕਰੋ ਵੀ ਕਿਹੜੀ ਜਿਹੜੀ ਫਾਰਮੇਸੀ ਆ ਉਹ electropathy ਸਿਧਾਂਤ ਦੇ ਬਹੁਤੀ ਨੇੜੇ ਆ, ਤੇ ਜਿਹੜੀ ਬਹੁਤੀ ਨੇੜੇ ਆ ਸਾਡਾ ਫਰਜ਼ ਬਣਦਾ ਵੀ ਉਹਨੂੰ ਅਸੀਂ ਕੋਈ ਬੂਸਟ ਵੀ ਕਰੀਏ, ਉਹਦਾ ਅਸੀਂ ਹੈਲਪ ਵੀ ਕਰੀਏ, ਠੀਕ ਹੈ ਨਾ ਗੱਲ। ਫਿਰ ਜੇ ਕੋਈ ਉਹਦੇ 'ਚ ਕਮੀ ਆ ਤਾਂ ਉਹ ਵੀ ਉਹਨੂੰ ਦੱਸੀਏ, ਜੇ ਉਹਦਾ ਕੋਈ ਫਾਇਦਾ ਤਾਂ ਉਹ ਵੀ ਉਹਨੂੰ ਦੱਸੀਏ। ਫਾਇਦਾ ਕੋਈ ਦੱਸਾਂਗੇ, ਉਹਦੀ ਕੁਆਲਿਟੀ ਦੱਸਾਂਗੇ ਤੇ ਉਹਦਾ ਵੀ ਮਨੋਬਲ ਉੱਚਾ ਹੋਏਗਾ, ਹੋਰ ਉਹ ਕੰਮ ਵੱਧ ਕਰੇਗਾ। ਤੇ ਜੇ ਕਮੀ ਆ ਤੇ ਉਹ ਦੱਸਾਂਗੇ ਤੇ ਉਹ ਡਿਵੈਲਪਮੈਂਟ ਵੀ ਕਰ ਲੇਗਾ। ਇਸ ਢੰਗ ਦੇ ਨਾਲ ਅਸੀਂ ਤੁਰੀਏ। ਅਸੀਂ ਬਹੁਤ ਲੇਟ ਆ। ਇਹ ਠੀਕ ਹੈ ਵੀ ਸਾਡਾ ਆਪੋ ਆਪਣੇ ਥਾਂ ਸਾਰਿਆਂ ਦਾ ਦਾਲ ਚੌਲ ਚੱਲਣ ਡਿਆ, ਠੀਕ ਹੈ, ਕਰੀ ਜਾਂਦੇ ਸਾਰੇ, ਪਰ ਅਸੀਂ ਲੇਟ ਆ। ਅਸੀਂ ਇੰਨਾ ਕੁਛ ਕਰਕੇ, ਇੰਨਾ ਟੈਲੈਂਟ ਹੁੰਦਿਆਂ ਹੋਇਆਂ, ਸਾਰੇ ਤੁਸੀਂ ਬੰਦੇ ਬੈਠੇ, ਸਾਰੇ ਆਖਰ ਪ੍ਰੈਕਟਿਸ ਕਰਦੇ ਆ ਨਾ, ਆਖਰ ਪੇਸ਼ੈਂਟ ਠੀਕ ਕਰਦੇ ਆ, ਅੜੇ ਫੜੇ ਵੀ ਕਰਦੇ ਆ, ਸਭ ਕੁਝ ਕਰਦੇ ਆ। ਇੰਨਾ ਟੈਲੈਂਟ ਹੁੰਦਿਆਂ ਹੋਇਆਂ ਵੀ ਅਸੀਂ ਆਪਣਾ ਕੋਈ ਐਕਸਪੋਜ਼ਰ ਨਹੀਂ ਦੇ ਸਕੇ।
ਐਕਸਪੋਜ਼ਰ ਨਹੀਂ ਦੇ ਸਕਿਆ ਅਸੀਂ। ਤੋ ਮੈਂ ਬਰਨਾਰਡ ਸ਼ਾਹ ਨੂੰ ਪੜ੍ਹਿਆ ਸੀ ਤੇ ਉਹ ਕਹਿੰਦਾ, "When I was young, I observed that nine out of ten things I did were failure. So I did ten time more work." ਉਹ ਕਹਿੰਦਾ, ਮੈਂ ਜਦੋਂ ਜਵਾਨ ਹਾਂ, ਮੈਂ ਵੇਖਿਆ ਮੈਂ ਦਸ ਕੰਮ ਕਰਨੇ, ਨੌਂ ਫੇਲ ਹੋ ਜਾਣ। ਤੇ ਉਹ ਕਹਿੰਦਾ, ਮੈਂ ਦਿਲ ਨਹੀਂ ਛੱਡਿਆ, ਮੈਂ ਇਹ ਨਹੀਂ ਕੀਤਾ ਵੀ ਯਾਰ ਇਹ ਤੇ ਗਾਂਹ ਸਿਰੇ ਹੀ ਨਹੀਂ ਚੜ੍ਹਨਾ। ਉਹ ਆਂਦਾ, ਮੈਂ ਕੰਮ ਹੀ ਦਸ ਗੁਣਾ ਵਧਾਤਾ ਵੀ ਦਸ ਕਰਨੇ ਇੱਕ ਸ- ਸਿਰੇ ਚੜ੍ਹਦਾ, ਸੌ ਕਰੂੰ ਤਾਂ ਦਸ ਤੇ ਚੜ੍ਹਨਗੇ। ਤੇ ਕਹਿੰਦਾ ਮੈਂ ਕਾਮਯਾਬ ਹੋ ਗਿਆ। ਉਹ ਇਹ ਹੁਣ ਅਸੀਂ ਥੋੜੇ ਲੇਟ ਆ ਤੇ ਸਾਨੂੰ ਵੀ ਹੁਣ ਦਸ ਗੁਣਾ ਵੱਧ ਕ- ਕੰਮ ਕਰਨਾ ਚਾਹੀਦਾ ਵਾ। ਤੋ ਇਸ ਕਰਕੇ ਅੱਜ ਵੀ ਤਗੜੇ ਦੀ ਗੱਲ ਹੈ, ਜਿਸਕੀ ਲਾਠੀ ਉਸਕੀ ਭੈਂਸ ਹੋਣੀ ਆ, ਤੇ ਲਾਠੀ ਤਾਂ ਬਣਦੀ ਹੈ ਜਦੋਂ ਬਾਹਾਂ ਵੱਧ ਹੋਣੀ। ਤੇ ਅਸੀਂ ਵੀ ਲਾਠੀ ਪੈਦਾ ਕਰ ਲਈ ਤੇ ਆਪਣੀ ਭੈਂਸ ਖੋਲ ਲਿਆਈਏ, ਸਾਡਾ ਕੋਈ ਵੀ ਇਹੋ ਕੁਛ ਨਹੀਂ। ਤੁਹਾਡਾ ਬਹੁਤ ਬਹੁਤ ਧੰਨਵਾਦ।
ਅੱਜ ਸਮੂਹ ਇਲੈਕਟ੍ਰੋਪੈਥ ਡਾਕਟਰਸ ਨੂੰ ਡਾਕਟਰ ਮੈਟੀ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਹੋਵੇ। ਭਾਗੋਵਾਲੀਆ ਜੀ ਨੇ ਕਾਫੀ ਸੁਝਾਅ ਦਿੱਤੇ ਸਾਨੂੰ, ਆਪਣਾ ਸ਼ੇਅਰ ਕੀਤਾ। ਸੋ ਮੈਂ ਇਹ ਗੱਲ ਧਿਆਨ ਦੇ ਵਿੱਚ ਸਾਰਿਆਂ ਲਿਆਉਣਾ ਚਾਹਣਾ ਕਿ ਅਸੀਂ ਸਾਰੇ ਚਾਹੁੰਦੇ ਹਾਂ ਵੀ ਕੰਮ ਵਧੇ, ਸਿਸਟਮ ਨੂੰ ਅੱਗੇ ਲੈ ਕੇ ਜਾਈਏ। ਸੋ ਇਸ ਕਰਕੇ ਮੈਂ ਦੁਬਾਰਾ ਸਾਰੇ ਡਾਕਟਰ ਨੂੰ ਬੇਨਤੀ ਕਰਦਾ ਵੀ ਆਪਾਂ ਜੋ ਵੀ ਪ੍ਰੋਗਰਾਮ ਲਿਖਣਾ, ਉਸ ਨੂੰ ਇਸ ਤਰੀਕੇ ਨਾਲ ਲਿਖੀਏ ਕਿ ਅਸੀਂ ਉਹਨੂੰ ਸਿਸਟਮ ਦੇ ਸਾਹਮਣੇ ਲਿਆ ਕੇ ਪ੍ਰੈਜ਼ੈਂਟ ਕਰ ਸਕੀਏ, ਸਰਕਾਰ ਦੇ ਸਾਹਮਣੇ ਪ੍ਰੈਜ਼ੈਂਟ ਕਰ ਸਕੀਏ, ਸਾਰੇ ਡਾਕਟਰ ਨੂੰ ਇਕੱਠਾ ਕਰ ਸਕੀਏ ਇੱਕ ਜਗ੍ਹਾ ਤੇ। ਇਹ ਸਾਡਾ ਮੋਟਿਵ ਹੋਵੇ ਹੋਵੇ ਡੈਡੀਕੇਸ਼ਨ ਨਾਲ। ਬਹੁਤ ਬਹੁਤ ਧੰਨਵਾਦ।
ਡਾਕਟਰ ਨੇ ਗੱਲ ਕੀਤੀ ਸਿਸਟਮ ਬਾਰੇ ਕਿ ਆਪਾਂ electropathy ਦਾ ਆਪਾਂ ਨੂੰ ਨੌਲੇਜ ਦੀ ਜਾਂ ਜਾਣਕਾਰੀ ਦੀ। ਬੇਸਿਕਲੀ ਆਪਾਂ ਸਾਰੇ ਸਿਸਟਮ ਪੜ੍ਹੇ ਆ। ਐਸ ਵਨ ਪਤਾ ਆਪਣੀ ਯੂਨੀਵਰਸਲ ਰੈਮਡੀ ਹੈ। ਜੇ ਤੁਹਾਡੇ ਕੋਲ ਮਰੀਜ਼ ਆਉਂਦਾ, ਤੁਸੀਂ ਐਸ ਵਨ ਦਿਓ, ਪੀ ਫੋਰ ਖੰਘ ਤੋਂ ਆ, ਪੀ ਥ੍ਰੀ ਖੰਘ ਤੋਂ ਦੇ ਸਕਦੇ, ਜਿਵੇਂ ਪੀ ਥ੍ਰੀ ਦਾ ਪੀ ਫੋਰ ਕਰ ਲਓ। ਇਹਦਾ ਤਾਂ ਆਪਾਂ ਨੂੰ ਮਤਲਬ ਇਹਦਾ ਬੇਸਿਕਲੀ ਜਿਹੜਾ ਆਪਾਂ ਕਹਿੰਦੇ ਸ਼ੁਰੂਆਤ ਐਵੇਂ ਕਰਨੀ ਪੈਣੀ ਹੈ। ਜੇ ਆਪਾਂ ਨੂੰ ਪ੍ਰੋਪਰ ਗਿਆਨ ਨਹੀਂ ਤਾਂ ਤੁਸੀਂ ਦੇ ਸਕਦੇ ਹੋ, ਪਰ ਆਪਾਂ ਉਹ ਟਰਾਈ- ਦੇ ਕੇ ਤਾਂ ਦੇਖੋ ਨਾ ਵੀ ਐਸ ਵਨ ਦੇ ਕੇ, ਮੀਨ ਵਾਲੀ ਐਸ ਵਨ ਦੇ ਕੇ ਦੇਖੋ ਰਿਜ਼ਲਟ ਕੀ ਆ ਰਿਹਾ ਤੁਹਾਨੂੰ। ਐਲੋਪੈਥੀ ਤੋਂ ਪੇਸ਼ੈਂਟ ਤੁਹਾਡੇ ਕੋਲ ਆ ਰਿਹਾ, ਉਹਨੂੰ ਐਸ ਵਨ ਦਿਓ, ਠੀਕ ਹੈ। ਐਸ ਵਨ ਨਾਲ ਨਹੀਂ ਤੁਹਾਨੂੰ ਲੱਗਦਾ ਤੇ ਨਾਲ ਉਹਦੇ ਕੋਈ ਐਸ ਦਸ ਪੇਟ ਦੀ ਲਾ ਦਿਓ ਤੁਸੀਂ, ਐਸ ਫਾਈਵ ਲਾ ਸਕਦੇ ਹੋ, ਠੀਕ ਹੈ ਨਾ। ਮਤਲਬ ਜੇ ਆਪਾਂ ਕੋਸ਼ਿਸ਼ ਤਾਂ ਕਰੀਏ, ਆਪਾਂ ਕੋਸ਼ਿਸ਼ ਨਹੀਂ ਕਰਦੇ, ਆਪਾਂ ਨੂੰ ਹੁਣ ਕੋਈ ਕੌਣ ਆਪਾਂ ਨੂੰ ਦੱਸੇਗਾ? ਜਾਂ ਹੁਣ ਆਪਾਂ ਪੜ੍ਹੇ ਆ ਇਹਨਾਂ ਦਾ ਆਪਾਂ ਨੂੰ ਪਤਾ ਹੀ ਪੀ ਫੋਰ ਖੰਘ ਤੋਂ ਆ, ਪੀ ਥ੍ਰੀ ਮਤਲਬ ਅਹ, ਪੇਟ ਦੇ ਲੰਗਸ ਤੋਂ ਵਗੈਰਾ ਕੰਮ ਕਰਦੀ ਹੈ, ਬਲੂ ਇਲੈਕਟ੍ਰਿਕ ਬਲੀਡਿੰਗ ਰੋਕਦੀ ਹੈ। ਪਾਈਲਿਕ ਵਾਲੇ ਨੂੰ ਬਲੂ ਇਲੈਕਟ੍ਰਿਕ ਦੇ ਸਕਦੇ ਬਲੀਡਿੰਗ ਰੋਕਣ ਵਾਸਤੇ। ਤੇ ਇਸ ਤਰ੍ਹਾਂ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਆਪਾਂ ਥੋੜ੍ਹੀ ਥੋੜ੍ਹੀ ਕੋਈ ਕੈਂਸਰ ਹੋ, ਆਪਾਂ ਸੀ ਵਨ ਆ, ਜਿਹਨੂੰ ਮਾੜੇ ਗੰਢਾਂ ਗੁੰਢਾਂ ਦੀ ਪ੍ਰੋਬਲਮ ਹੈ, ਉਹਨੂੰ ਆਪਾਂ ਸੀ ਵਨ ਦੇ ਸਕਦੇ ਹਾਂ, ਠੀਕ ਹੈ ਨਾ। ਉਹਦੇ ਨਾਲ ਕੋਈ ਆਪਾਂ ਹੋਰ ਸੀ ਫਾਈਵ ਜੋੜ ਲਓ, ਗ੍ਰੀਨ ਇਲੈਕਟ੍ਰਿਸਿਟੀ ਪਤਾ ਹੈ, ਗੰਢਾ ਖੋਰ ਦੀ ਐਕਸਟਰਨਲੀ ਅਪਲਾਈ ਕਰ ਸਕਦੇ ਹਾਂ। ਮਤਲਬ ਇਸ ਤਰ੍ਹਾਂ ਨਾਲ ਜੇ ਤੁਹਾਨੂੰ ਲੱਗਦਾ ਵੀ ਤੁਹਾਨੂੰ ਪੈਸੇ ਵੀ ਲੈਣੇ ਪੇਸ਼ੈਂਟ ਤੋਂ, ਹੈਲਪਿੰਗ ਰੈਮਡੀ ਲੈਣੀ, ਉਹ ਬਾਇਓਕੈਮਿਕ ਵਗੈਰਾ ਨਾਲ ਵਰਤ ਸਕਦੇ ਹਾਂ ਆਪਾਂ। ਧੰਨਵਾਦ।
ਡਾਕਟਰ ਕਾਉਂਸੀਲਰ ਮੈਟੇ ਦੇ ਬਰਥਡੇ ਤੇ ਇਕੱਠੇ ਹੋਏ ਮੇਰੇ ਡਾਕਟਰ ਸਾਹਿਬਾਨ, ਸਾਰਿਆਂ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਵਧਾਈ ਹੋਵੇ।